ਤੁਹਾਨੂੰ ਇਹ ਸਪਰੇਅ ਬਾਰੇ ਕਿੱਥੋਂ ਪਤਾ ਲੱਗਿਆ ਜੀ?
ਕੰਪਨੀ ਵਾਲੇ ਆਏ ਸੀ ਜੀ।
ਠੀਕ ਹੈ।
ਅਸੀਂ ਉਹਨਾਂ ਦੀ ਕੋਈ ਗੱਲ ਦਾ ਯਕੀਨ ਨਹੀਂ ਕੀਤਾ, ਫਿਰ ਉਹਨਾਂ ਨੇ ਸਾਨੂੰ ਡੈਮੋ ਲਵਾਇਆ ਜੀ, ਉਸ ਤੋਂ ਬਾਅਦ ਫਿਰ ਅਸੀਂ ਦਵਾਈ ਕੀਤੀ ਜੀ।
ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਮੈਂ pargat singh ਫਸਲਾਂ ਦੀ ਜਾਣਕਾਰੀ ਤੋਂ। ਫਸਲ ਹੈ ਜੀ ਨਰਮੇ ਦੀ, ਕਾਫੀ ਲੰਬੀ ਫਸਲ ਹੈ ਤੇ ਕਾਫੀ ਲੰਬਾ ਸਮਾਂ ਇਹਦੇ ਉੱਤੇ ਫੁੱਲ ਫਲੱਸ਼ ਚੱਲਦਾ ਹੈਗਾ ਤੇ ਨਦੀਨਾਂ ਦੀ ਅੱਜ ਗੱਲਬਾਤ ਕਰਾਂਗੇ। ਪਹਿਲਾਂ ਵੀ ਇੱਕ ਵੀਡੀਓ ਅਪਲੋਡ ਕੀਤੀ ਸੀ ਜਿਹਦੇ ਵਿੱਚ ਨਦੀਨਾਂ ਦੀਆਂ ਕਾਫੀ ਸਪਰੇਹਾਂ ਤੇ ਗੱਲ ਹੋਈ ਸੀ। ਕਈ ਵਾਰ ਆਪਾਂ ਮਾਰਕੀਟ ਵਿੱਚੋਂ ਵੱਖੋ ਵੱਖਰੀਆਂ ਸਪਰੇਹਾਂ ਲਿਆ ਕੇ ਕਰਦੇ ਹਾਂ, ਇੱਕ ਵਾਰ ਕਰਦੇ ਹਾਂ, ਦੋ ਵਾਰ ਕਰਦੇ ਹਾਂ, ਤਿੰਨ ਵਾਰ ਕਰਦੇ ਹਾਂ, ਲੇਬਰ ਵੀ ਪੈਂਦੀ ਆ, ਰਿਜ਼ਲਟ ਵੀ ਨਹੀਂ ਆਉਂਦੇ, ਕਈ ਵਾਰੀ ਨਰਮੇ 'ਤੇ ਵੀ ਕੋਈ ਮਾੜਾ ਪ੍ਰਭਾਵ ਪੈ ਸਕਦਾ ਹੈਗਾ। ਇੱਕ ਇਸ ਤਰ੍ਹਾਂ ਤੁਹਾਨੂੰ ਇੱਕ ਵਧੀਆ ਖੇਤ ਦਿਖਾ ਰਿਹਾ ਹੈਗਾ ਜਿਹੜਾ ਸਾਫ਼ ਸੁਥਰਾ ਖੇਤ ਹੈਗਾ। ਮੇਰੇ ਇਸ ਖੇਤ ਦੇ ਵਿੱਚ ਜਿਹੜੇ ਜ਼ਿਮੀਂਦਾਰ ਨੇ ਇਹ ਸਪਰੇਅ ਕੀਤੀ ਹੈਗੀ ਆ, ਉਹਨਾਂ ਦਾ ਵੀ ਤੁਹਾਨੂੰ ਜਿਹੜਾ ਐਕਸਪਲੇਨੇਸ਼ਨ ਆ, ਉਹਨਾਂ ਦਾ ਐਕਸਪੋਜ਼ਰ ਆ, ਉਹ ਵੀ ਦਿਖਾਵਾਂਗਾ ਕਿ ਖੇਤ ਨੂੰ ਸਾਫ਼ ਰੱਖਣ ਦੇ ਨਾਲ ਜਿਹੜੀ ਆਪਾਂ ਖੁਰਾਕੀ ਤੱਤਾਂ ਦਾ ਪ੍ਰਬੰਧ ਫਸਲ ਵਾਸਤੇ ਕਰਿਆ ਸੀ, ਉਹਨੂੰ ਚੋਰੀ ਕਰਨ ਵਾਲੇ ਨਦੀਨ ਆਪਾਂ ਇੱਕ ਵਾਰ ਕੰਟਰੋਲ ਕਰ ਲਏ ਆ ਤੇ ਇਹ ਜਿਹੜੀ ਚੀਜ਼ ਨਾਲ ਕੰਟਰੋਲ ਕੀਤੇ ਗਏ ਆ ਉਹਦੀ ਜਾਣਕਾਰੀ ਤੁਹਾਨੂੰ ਮੈਂ ਦੇਣ ਲੱਗਿਆ ਹੈਗਾ ਕਿ ਇਹ ਇੱਕ ਪੇਟੈਂਟ ਤਕਨਾਲੋਜੀ ਦੀ ਐਮ ਈ ਸੀ ਫਾਰਮੂਲੇਸ਼ਨ ਦੇ ਅੰਡਰ ਪ੍ਰੀਥੀਓਵੈਕ ਤੇ ਕੁਆਜਲਫੋਪ ਦਾ ਇੱਕ ਵਿਲੱਖਣ ਸੁਮੇਲ ਹੈਗਾ, ਜਿਹੜਾ ਕਿ ਇੱਕ ਪੇਟੈਂਟ ਮੋਲੀਕਿਊਲ ਆ ਤੇ ਇੰਡੀਆ ਦੇ ਵਿੱਚ ਹੀ godrej agrovet ਵੱਲੋਂ ਤਿਆਰ ਕੀਤਾ ਗਿਆ ਹੈਗਾ। ਇਸ ਦੀ ਡੋਜ਼ ਸਾਢੇ ਚਾਰ ਸੌ ਐਮ ਐਲ ਪ੍ਰਤੀ ਏਕੜ ਹੈਗੀ ਆ ਤੇ ਇੱਕ ਵਾਰ ਖੇਤ ਦੇ ਵਿੱਚ ਕਰਨ ਦੇ ਨਾਲ ਲਗਭਗ ਆਲਮੋਸਟ ਚੌੜੇ ਪੱਤਿਆਂ ਵਾਲੇ ਤੇ ਪਤਲੇ ਪੱਤੇ ਵਾਲੇ ਲਗਭਗ ਸਾਰੇ ਹੀ ਨਦੀਨ ਕੰਟਰੋਲ ਹੋ ਜਾਂਦੇ ਹੈਗੇ ਆ, ਕਿਉਂਕਿ ਜਿਹੜੀ ਇਹ ਫਾਰਮੂਲੇਸ਼ਨ ਹੈਗੀ ਆ ਇਹਨਾਂ ਦੇ ਵਿੱਚ ਦੋ ਟੈਕਨੀਕਲ ਯੂਜ਼ ਹੋਣ ਕਰਕੇ ਬਰੋਡ ਸਪੈਕਟਰਮ ਨਦੀਨਾਂ ਦੇ ਉੱਤੇ ਇੱਕ ਆਪਾਂ ਨੂੰ ਸਿਲੈਕਟਿਵ ਹਰਬੀਸਾਈਡ ਪ੍ਰਭਾਵਿਤ ਹੋਇਆ, ਜਿਹੜਾ ਕਿ ਨਰਮੇ ਦੀ ਫਸਲ ਲਈ ਸਪੈਸ਼ਲ ਡਿਜ਼ਾਈਨ ਕੀਤਾ ਗਿਆ ਹੈਗਾ। ਤੁਸੀਂ ਇਸ ਨੂੰ ਸਪਰੇਅ ਕਰ ਸਕਦੇ ਹੋ। ਤੁਹਾਡੀ ਫਸਲ ਜੇਕਰ ਇਸ ਤਰ੍ਹਾਂ ਦੀ ਕੰਡੀਸ਼ਨ ਦੇ ਵਿੱਚ ਹੈਗੀ ਆ, ਉਸ ਦੇ ਵਿੱਚ ਨਦੀਨ ਹੈਗੇ ਆ, ਤਾਂ ਇਸ ਸਪਰੇਅ ਨੂੰ ਤੁਸੀਂ ਡੇਢ ਸੌ ਲੀਟਰ ਪਾਣੀ ਦੇ ਨਾਲ ਸਪਰੇਅ ਕਰਦੇ ਹੈਗੇ ਹੋ ਤਾਂ ਬਹੁਤ ਵਧੀਆ ਰਿਜ਼ਲਟ ਮਿਲ ਜਾਂਦਾ ਹੈਗਾ। ਰਿਜ਼ਲਟ ਚੈੱਕ ਕਰਨ ਦੇ ਲਈ ਅੱਜ ਜਿਸ ਖੇਤ ਦੇ ਵਿੱਚ ਆਏ ਹਾਂ ਉਸ ਫਾਰਮਰ ਨਾਲ ਵੀ ਤੁਹਾਨੂੰ ਮਿਲਾਉਂਦਾ ਹਾਂ ਕਿ ਉਹਨਾਂ ਨੇ ਕਦੋਂ ਸਪਰੇਅ ਕੀਤਾ ਤੇ ਕਿੰਨਾ ਕੁ ਵਧੀਆ ਰਿਜ਼ਲਟ ਆਇਆ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਤੁਹਾਡਾ ਨਾਮ ਤੇ ਪਿੰਡ ਬਾਰੇ ਦੱਸੋ।
ਮੇਰਾ ਨਾਮ ਇਕਬਾਲ ਸਿੰਘ ਜੀ, ਪਿੰਡ ਮੇਰਾ ਗੋਬਿੰਦਗੜ੍ਹ ਜੀ।
ਤੇ ਨਰਮੇ ਦੀ ਖੇਤੀ ਕਰਦੇ ਹੋ ਜੀ?
ਹਾਂਜੀ।
ਕਿੰਨੇ ਕਿੱਲਿਆਂ ਵਿੱਚ ਨਰਮੇ ਦੀ ਖੇਤੀ ਕਰਦੇ ਹੋ?
ਅੱਠ ਕਿੱਲਿਆਂ ਦੀ ਕਰੀ ਹੈ ਜੀ ਇਸ ਵਾਰ।
ਤੇ ਤੁਹਾਨੂੰ ਜ਼ਿਲ੍ਹਾ ਕਿਹੜਾ ਪੈਂਦਾ ਹੈ?
ਸਾਡਾ ਜ਼ਿਲ੍ਹਾ ਫਾਜ਼ਿਲਕਾ, ਤਹਿਸੀਲ ਅਬੋਹਰ ਜੀ।
ਠੀਕ ਹੈ ਜੀ। ਤੇ ਇਸ ਵਾਰ ਨਰਮੇ ਵਿੱਚ ਸਾਰੇ ਨਦੀਨਾਂ ਨੂੰ ਕੰਟਰੋਲ ਕਰਨ ਲਈ ਕਿਹੜਾ ਨਦੀਨ ਨਾਸ਼ਕ ਵਰਤਿਆ ਹੈ?
hitweed maxx ਜੀ, ਗੋਦਰੇਜ ਦੀ।
ਠੀਕ ਹੈ। ਤੇ ਇਹਦਾ ਲੀਟਰ ਕਿੰਨੇ ਕਿੱਲਿਆਂ ਵਿੱਚ ਪਾਇਆ ਹੈ?
ਸਵਾ ਦੋ ਕਿੱਲਿਆਂ 'ਚ ਪਾਇਆ ਜੀ ਤਕਰੀਬਨ।
ਠੀਕ ਹੈ। ਲਗਭਗ ਸਾਢੇ ਚਾਰ ਸੌ ਐਮ ਐਲ ਤੁਸੀਂ ਡੋਜ਼ ਇੱਕ ਏਕੜ ਲਈ ਵਰਤੀ ਹੈ। ਇਹਦਾ ਕੋਈ ਨਰਮੇ ਉੱਪਰ ਮਾੜਾ ਪ੍ਰਭਾਵ ਦਿਖਿਆ ਹੈ?
ਨਹੀਂ ਜੀ, ਕੋਈ ਮਾੜਾ ਪ੍ਰਭਾਵ ਨਹੀਂ ਜੀ।
ਠੀਕ ਹੈ। ਤੇ ਹੁਣ ਤੱਕ ਨਰਮੇ ਦੀ ਫਸਲ ਕਿੰਨੇ ਦਿਨਾਂ ਦੀ ਹੋ ਚੁੱਕੀ ਹੈ?
ਕੋਈ ਸੱਠ ਪੈਂਹਠ ਦਿਨਾਂ ਦੀ ਹੋ ਚੁੱਕੀ ਜੀ।
ਤੇ ਇਹਦੇ ਵਿੱਚ ਨਦੀਨਾਂ ਦਾ ਦੁਬਾਰਾ ਉਗਰਾਅ ਹੋਇਆ ਹੈ?
ਨਹੀਂ ਹੋਇਆ ਜੀ।
ਠੀਕ ਹੈ। ਮਤਲਬ ਨਰਮੇ ਦੇ ਵਿੱਚ ਜਿਹੜਾ ਤੁਸੀਂ ਨਦੀਨਾਂ ਨੂੰ ਕੰਟਰੋਲ ਕਰਨ ਲਈ ਸਪਰੇਅ ਵਰਤਿਆ ਹੈ ਉਸ ਦੇ ਪ੍ਰਤੀ ਤੁਸੀਂ ਪੂਰੇ ਸੰਤੁਸ਼ਟ ਹੋ?
ਹਾਂ, ਸੰਤੁਸ਼ਟ ਹਾਂ ਜੀ।
ਠੀਕ ਹੈ। ਤੇ ਇਸ ਤਰੀਕੇ ਦੇ ਨਾਲ ਤੁਸੀਂ ਨਰਮੇ ਵਿੱਚ ਨਦੀਨਾਂ ਨੂੰ ਕੰਟਰੋਲ ਕਰਕੇ ਉਹਨਾਂ ਦੀ ਖੁਰਾਕ ਖੁਰਾਕ ਬੂਟੇ ਨੂੰ ਦੇਣ ਵਿੱਚ ਸਮਰੱਥ ਹੋਣ ਜਾ ਰਹੇ ਹੋ। ਤੇ ਬਾਕੀ ਕਿਸਾਨਾਂ ਲਈ ਕੀ ਸੁਨੇਹਾ ਦੇਣਾ ਚਾਹੋਗੇ?
ਮੈਂ ਤਾਂ ਕਹਿੰਦਾ ਸਾਰਿਆਂ ਨੂੰ ਦਵਾਈ ਕਰਨੀ ਚਾਹੀਦੀ ਹੈ ਜੀ, ਸੌਖਾ ਤਰੀਕਾ ਘਾਹ ਮਾਰਨ ਦਾ ਜੀ।
ਤੁਹਾਨੂੰ ਇਹ ਸਪਰੇਅ ਬਾਰੇ ਕਿੱਥੋਂ ਪਤਾ ਲੱਗਿਆ ਜੀ?
ਕੰਪਨੀ ਵਾਲੇ ਆਏ ਸੀ ਜੀ, ਅਸੀਂ ਉਹਨਾਂ ਦੀ ਕੋਈ ਗੱਲ ਦਾ ਯਕੀਨ ਨਹੀਂ ਕੀਤਾ, ਫਿਰ ਉਹਨਾਂ ਨੇ ਸਾਨੂੰ ਡੈਮੋ ਲਵਾਇਆ ਜੀ, ਉਸ ਤੋਂ ਬਾਅਦ ਫਿਰ ਅਸੀਂ ਦਵਾਈ ਕੀਤੀ ਜੀ।
ਠੀਕ ਹੈ, ਠੀਕ ਹੈ। ਹੁਣ ਤੁਹਾਨੂੰ ਨਰਮੇ ਦੇ ਵਿੱਚ ਬਿਲਕੁਲ ਸੰਤੁਸ਼ਟੀ ਹੈ ਵੀ ਇਹ ਸਪਰੇਅ ਜੋ ਸਪੈਸ਼ਲ ਨਰਮੇ ਦੇ ਲਈ ਹੀ ਬਣਿਆ ਹੈ ਤੇ ਉਹਦੇ ਨਦੀਨਾਂ ਨੂੰ ਕੰਟਰੋਲ ਕਰਨ ਵਿੱਚ ਸਫਲ ਰਿਹਾ ਹੈ?
ਹਾਂ, ਬਹੁਤ ਸਫਲ ਰਿਹਾ ਜੀ।
ਤੇ ਬਾਕੀ ਕਿਸਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਬਾਕੀ ਸਾਨੂੰ ਕਹਿਣਾ ਕਰਨਾ ਚਾਹੀਦਾ ਜੀ, ਘਾਹ ਖਤਮ ਹੋ ਜਾਂਦਾ ਵਧੀਆ, ਜ਼ਰੂਰ ਵਰਤਣੀ ਚਾਹੀਦੀ ਹੈ ਸਪਰੇਅ।
ਠੀਕ ਹੈ ਜੀ।